ਮੈਂ ਸੁਖਦੇਵ ਲੰਬੜਦਾਰ, ਪਿੰਡ ਬਾਗੋਵਾਲ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਬੈਠਿਆਂ ਨੂੰ, ਜਿੰਨੇ ਵੀ ਸਾਡੇ ਪੰਜਾਬ ਦੇ ਲੋਕ ਬਾਹਰ ਬੈਠੇ ਆ, ਲੱਖ ਲੱਖ ਭੈਣ ਭਰਾ, ਬੱਚੇ, ਸਾਡੇ ਨੌਜਵਾਨ ਜੋ ਵੀ ਹੈ, ਉਹਨਾਂ ਨੂੰ ਲੱਖ ਲੱਖ ਅੱਜ ਦੀ ਦੀਵਾਲੀ ਦੀਆਂ ਮੁਬਾਰਕਾਂ ਮੈਂ ਮੇਰੇ ਵੱਲੋਂ ਬਹੁਤ ਦਿੰਦਾ ਹਾਂ।
ਲੰਬੜਦਾਰ ਜੀ, ਅੱਜ ਦਾ ਦਿਨ ਕਿਉਂ, ਅੱਜ ਦੀਵਾਲੀ ਕਿਉਂ ਮਨਾਈ ਜਾਂਦੀ ਹੈ?
ਸ਼੍ਰੀ ਰਾਮਚੰਦਰ ਜੀ 14 ਸਾਲ ਬਨਵਾਸ ਕੱਟ ਕੇ ਅੱਜ ਦੇ ਦਿਨ ਘਰ ਆਏ ਸੀ, ਆਪਣੇ ਘਰ ਪੁੱਜੇ ਸੀ। ਇਸ ਕਰਕੇ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਖਾਸ ਕਰਕੇ ਮੈਂ ਛੋਟੇ ਛੋਟੇ ਬੱਚਿਆਂ ਨੂੰ ਬੇਨਤੀ ਕਰਦਾ ਹਾਂ, ਪਟਾਕੇ ਬਹੁਤ ਧਿਆਨ ਨਾਲ ਚਲਾਉਣ ਜਾਂ ਜੋ ਕਿ ਨੁਕਸਾਨ ਨਾ ਹੋਵੇ। ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦਾ ਹਾਂ, ਨਸ਼ਿਆਂ ਤੋਂ ਬਚ ਕੇ ਰਹੋ ਅਤੇ ਲੰਗਰਾ ਸਾਡਾ ਪੰਜਾਬ ਬਣਿਆ ਰਹੇ।
ਭਾਰਤ ਵਾਸੀਆਂ ਨੂੰ ਅਤੇ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੀ ਜਿੰਨੀ ਪੰਜਾਬੀ ਹੈ ਤੇ ਪੰਜਾਬੀ ਹੈ, ਫਿਰ ਤੋਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਅੱਜ ਦੇ ਤਿਉਹਾਰ 'ਤੇ ਪਰਮਾਤਮਾ ਨੂੰ। ਜਿੰਨੇ ਵੀ ਸਾਡੇ ਨੌਜਵਾਨ ਭੈਣ ਭਾਈ ਪੰਜਾਬੀ ਬਾਹਰ ਬੈਠੇ, ਲੱਖ ਲੱਖ ਵਧਾਈ ਉਹਨਾਂ ਨੂੰ ਦੀਵਾਲੀ ਮੇਰੇ ਵੱਲੋਂ।
ਜੀ, ਮਿਹਰਬਾਨੀ, ਸ਼ੁਕਰੀਆ।